ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my another YouTube video। ਤੇ ਅੱਜ ਅਸੀਂ ਪੂਰੇ ਮਹੀਨੇ ਬਾਅਦ, ਮੇਰੇ ਹਿਸਾਬ ਨਾਲ ਮਹੀਨੇ ਬਾਅਦ ਚੱਲੇ ਹੋਣੇ college ਪੂਰੇ, ਤੇ ਆ ਪ੍ਰੈਕਟੀਕਲਾਂ ਚੈੱਕ ਕਰਾਉਣ ਬਸ। ਤੇ ਫੇਰ ਆਪਾਂ ਪ੍ਰੈਕਟੀਕਲਾਂ ਚੈੱਕ ਕਰਾ ਕੇ ਵੀ ਬਾਬਿਓ ਆਪਾਂ ਜਾਵਾਂਗੇ, ਕੀ ਉਹਨੂੰ ਆਂਦੇ, ਇਹ ਸਭਾ ਤੇ। ਸਭਾ ਅੱਜ ਹੈਗੀ ਆ ਦੂਜੀ ਭੱਠਾ ਸਾਹਿਬ, ਉੱਥੇ ਜਾਵਾਂਗੇ। ਤੇ ਚਲੋ ਤੁਹਾਨੂੰ ਮਿਲਦੇ ਆ ਸਟੇਸ਼ਨ ਤੇ ਜਾ ਕੇ। ਲਓ ਵੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਆਪਣੇ college. ਕੁੜੀ ਆ ਵੀ ਉਹ ਸੜਕਾਂ ਬਣ ਗਈਆਂ, ਆਹ ਨਹੀਂ ਬਣੀ। ਆ ਦੇਖਿਓ, ਤੁਹਾਨੂੰ ਇੱਕ ਚੀਜ਼ ਦਿਖਾਵਾਂ, ਦੇਖਿਓ, ਮੈਨੂੰ ਉਮੀਦ ਨਹੀਂ ਸੀਗੀ। ਦੇਖੋ, ਆਹ ਸੜਕ ਬਣ ਗਈ ਆ, ਆਹ ਨਹੀਂ ਬਣੀ ਹੈਗੀ ਜਿਹੜੀ ਆਹ ਵਾਲੀ ਆ। ਸਾਡੇ college ਵਾਲੀ ਕੁੜੀ ਆ ਵੀ ਸੜਕ ਨਹੀਂ ਬਣੀ। ਇੱਧਰ ਜਿਹੜੀ ਬੇਫਾਲਤੂ ਦੀ ਉਹ ਬਣਾਤੀ ਇਹਨਾਂ ਨੇ। ਆਹ ਦੇਖ ਲਓ ਕਿੱਡੇ ਅੰਤਰੇ, ਆਹ ਸੜਕ ਨਹੀਂ ਬਣਾਈ, ਇਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ। ਚਲੋ ਗਾਇਸ, ਤੁਹਾਨੂੰ ਮਿਲਦੇ college 'ਚ ਜਾ ਕੇ, ਕੀ ਬਣਦਾ ਅੱਜ ਮਾਹੌਲ 'ਚ। ਗਾਇਸ, ਇੱਕ ਗੱਲ ਦੱਸਾਂ, ਓਨਲੀ ਟੂ ਟੂ ਜਵਾਕ, ਤੀਜਾ ਮੈਂ। ਕੁੜੀ ਵਾ ਤਿੰਨ ਜਵਾਕ ਹੀ ਆਏ college. ਬੱਲਾ ਬੱਲਾ ਬੱਲਾ, बहुत ही शर्मनाक घटना है हमारे college में। तो चलो कोई नहीं गाइस, होता रहता है ऐसा, ओह सॉरी, ਹੁੰਦਾ ਰਹਿੰਦਾ ਹੈ ਐਦਾਂ। ਤੇ ਗਾਇਸ, ਇੱਕ ਗੱਲ ਵੀਰਿਓ, ਇੱਕ ਗੱਲ ਹੋਰ ਆ, ਮੇਰਾ college ਨੂੰ ਆਉਣ ਨੂੰ ਜਮਾ ਜੀ ਨਹੀਂ ਕਰਦਾ ਯਾਰ। ਦੱਸਾਂ ਕਿਉਂ? College ਹਾਂ, ਜਦੋਂ ਦੇ ਅਸੀਂ college ਲੱਗੇ ਆ, ਕੁੜੀ ਜਾਵੇ ਪੱਤੇ ਚੁੱਕੇ ਹੀ ਨਹੀਂ ਗਏ ਇਹਨਾਂ ਕੋਈ ਨਾ ਪੱਤਾ ਡੇਗਦਾ। ਕੁੜੀ ਜਾਵੇ ਚੁੱਕ ਤੇ ਦੇਣ ਨਾਲ ਦੀ ਨਾਲ, ਹਾਥੀ ਆ ਇਹਨਾਂ ਦੀ ਹੋਵੇ। ਉਹ ਪੱਤੇ ਉੱਦਾਂ, ਉਹ ਜਿਹੜੇ ਪੇੜਾਂ ਲਾਗੇ ਪੱਤੇ ਪਏ ਨਾ, ਉੱਦਾਂ ਹੀ ਪਏ ਕੁੜੀ ਜਾਵੇ ਉੱਦਾਂ ਦੇ ਉੱਦਾਂ ਹੀ, ਨਾ ਹੀ ਉਹਨਾਂ ਨੂੰ ਚੁੱਕ, ਨਾ ਹੀ ਉਹਨਾਂ ਨੂੰ ਕੁੱਖ ਕਰਦੇ। ਤੇ ਪਰਨਾ ਟੇਢਾ ਏ ਤੇ ਮੇਰੇ ਨਾਲ ਦਾ ਬਾਬੇ ਕੋਈ ਵੀ ਨਹੀਂ ਆਇਆ। ਤੇ ਕੀ ਕਰ ਸਕਦੇ ਆ ਬਾਈ ਆਪਾਂ? ਹੁਣ ਅੱਜ ਵੇਖਾਂਗੇ ਭੱਠਾ ਸਾਹਿਬ ਸਭਾ ਤੇ ਇਹ ਗਿੰਬਲ ਨਹੀਂ, ਗੰਬਲ, ਗਿੰਬਲ ਤਾਂ ਮਹਿੰਗਾ ਕੁੜੀ ਆ ਵਾ। ਤੇ ਆਪਾਂ ਵੇਖਾਂਗੇ ਅੱਜ ਉਹ ਕੀ ਉਹਨੂੰ ਆਂਦੇ ਯਾਰ, ਕੀ ਆਂਦੇ, ਸਟਿੱਕ ਤੇ ਟਰਾਈਪੋਡ ਦੋਨੋਂ ਇੱਕੋ ਚ ਮਿਲ ਜੇ ਆਪਾਂ ਨੂੰ। ਤੇ ਫਿਰ ਆਪਾਂ ਨਾ ਜੇ ਤੇ ਅੱਜ ਆਪਾਂ ਸ਼ਾਮ ਨੂੰ ਟਰਾਈਪੋਡ ਆਪਾਂ ਲੈ ਆਏ, ਠੀਕ ਹੈ, ਫੇਰ ਤੇ ਆਪਾਂ ਦੱਸ ਕੀ ਕਰਨਾ, ਫੇਰ ਆਪਾਂ ਉਹ ਲੈ ਕਰਾਂਗੇ ਸ਼ਾਮ ਨੂੰ ਪ੍ਰੋਗਰਾਮ। ਅੱਜ ਮਤਲਬ ਸਾਡੇ ਸ਼ਹੀਦੀ ਦਿਹਾੜਿਆਂ ਦੇ ਉਹ ਚੱਲਦੇ ਹੁੰਦੇ ਆ, ਕੀਰਤਨ ਹੁੰਦਾ ਸਾਡੇ ਇੱਥੇ ਗੁ- ਘਰਾਂ 'ਚ ਸਾਰਿਆਂ ਦੇ, ਮਤਲਬ ਵਾਰੀ ਸਿਰ ਵਾਰੀ ਸਿਰ ਵਾਰੀ। ਤੇ ਫਿਰ ਅੱਜ ਤੋਂ ਆਪਾਂ ਸ਼ਾਮ ਨੂੰ ਕੀਰਤਨ ਵਾਲਾ ਪ੍ਰੋਗਰਾਮ ਵੀ ਪਾਇਆ ਕਰਾਂਗੇ ਮੇਰੇ ਵੀਰੋ। ਤੇ ਆਪਾਂ ਨਵੇਂ ਸਾਲ ਤੇ ਵੀ ਲਾਈਵ, ਆਪਾਂ ਨਵੇਂ ਸਾਲ ਤੇ ਹੋਵਾਂਗੇ ਲਾਈਵ। ਸਾਡੇ gurudwara ਸਾਹਿਬ ਨਵੇਂ ਸਾਲ ਦਾ ਪ੍ਰੋਗਰਾਮ ਹੁੰਦਾ। ਤੇ ਚਲੋ ਤੁਹਾਨੂੰ ਮਿਲਾਂਗੇ, ਤੁਹਾਨੂੰ ਹੁਣ ਮਿਲਦੇ ਸਾਂ ਕਿੱਥੇ ਆ ਕੇ, ਕਲਾਸ 'ਚ ਦੇਖਦੇ ਕੌਣ ਕੌਣ ਆਇਆ। ਉਹ ਤੇ ਮੈਚ ਵਾਲੇ ਡੇ। ਦੇਖੋ ਗਾਇਸ, ਪੂਰੇ ਡੇਢ ਮਹੀਨੇ ਬਾਅਦ ਮੈਨੂੰ ਲੱਗਦਾ college ਆਇਆ ਮੈਂ।
ਉਹ ਉੱਧਰ ਹੈਗੇ। ਇੰਨੀ ਸ਼ਾਂਤੀ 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 ਓਮ ਸ਼ਾਂਤੀ। ਗਾਇਸ, ਮੈਂ ਇੱਕ ਹੋਰ ਚੀਜ਼ ਦੇਖੀ, ਮੈਨੂੰ ਨਾ ਜਿੱਦਾਂ ਉਹ ਦਿਲਪ੍ਰੀਤ ਪ੍ਰੀਤ ਢਿੱਲੋਂ ਪ੍ਰੀਤ ਵੀਰ ਆ, ਉਹਦੇ ਉਹਦੇ ਵਲੌਗ ਬਹੁਤ ਘੈਂਟ ਆ। ਮਤਲਬ ਉਹ ਵਲੌਗ 'ਚ ਇੰਨਾ ਕੁਛ ਉਹ ਨਹੀਂ ਹੈਗਾ, ਹਾਂ ਵੀ ਇੰਨਾ ਉਹ ਮਤਲਬ ਐਕਸ ਜਿੱਦਾਂ ਕਹਿ ਸਕਦੇ ਆਪਾਂ ਚੌੜ ਚੂੜ, ਮਤਲਬ ਓਵਰ ਐਕਟਿੰਗ ਨਹੀਂ ਹੈਗੀ, ਵੀਰ ਸਿੱਧਾ ਚੱਲਦਾ। ਤੇ ਚਲੋ ਆਪਾਂ ਵੀ ਇੱਦਾਂ ਕਰਿਆ ਕਰਾਂਗੇ ਤੇ ਮਿਲਦੇ ਕਲਾਸ 'ਚ ਜਾ ਕੇ। ਲਓ ਮਿੱਤਰੋ, ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਪੂਰਾ college, ਅੱਧਾ college ਘੁੰਮ ਆਇਆ ਆਪਣੀ ਕਲਾਸ ਤੋਂ ਲੈ ਕੇ ਉੱਥੇ ਤੱਕ, ਮੈਨੂੰ ਮੇਰੀ ਮੈਡਮ ਹੀ ਨਹੀਂ ਲੱਭੀ, ਕੋਈ ਮੈਡਮ ਨਹੀਂ ਲੱਭੀ ਯਾਰ, ਪਤਾ ਨਹੀਂ ਕਿਹੜੇ ਖੂੰਜਿਆਂ 'ਚ ਵੜ ਗਈ ਇਹ। ਨਹੀਂ ਨਹੀਂ, ਉਹ ਵੀ ਨਹੀਂ ਆ, ਪਤਾ ਨਹੀਂ ਕਿੱਥੇ ਚਲ ਗਈਆਂ ਮੈਡਮਾਂ। ਆਓ ਕਿਹੜੇ ਹੋ ਗਏ, ਪਤਾ ਨਹੀਂ ਕਿਹੜੇ ਟੈਂਪੂ ਜੇ, ਪਤਾ ਨਹੀਂ ਕਿਹੜੇ ਯਾਰ। ਮੈਨੂੰ ਤੇ ਮੇਰੇ ਨਾਲ ਦੇ ਲੱਗਣ ਡੇ, ਉਹ ਨਹੀਂ ਮੈਨੂੰ ਤੇ। ਹਾਂ ਦੇਖਦੇ, ਚਲੋ ਆਪਾਂ ਵੀਰਿਓ ਬਾਬੇ ਆਪਾਂ ਜਾ ਕੇ ਗਰਾਊਂਡ 'ਚ ਵੇਖਦੇ ਹਾਂ। ਤੇ ਯਾਰ ਇੱਕ ਗੱਲ ਮੈਂ ਵੇਖੀ ਆ, ਸਾਲਾ ਬੰਦਾ ਯਾਰ ਜਿਹੜੇ ਮੇਰੇ ਨਾਲ ਦੇ ਸਾਲੇ ਜਿੰਨੇ ਅੱਧਿਆਂ ਨੇ ਮੈਨੂੰ ਫੋਲੋ ਕੀਤਾ ਹੋਊ, ਅੱਧਿਆਂ ਨੇ ਨਹੀਂ। ਤੇ ਯਾਰ ਕਈ ਦੇ ਫੋਲੋ ਕਰਕੇ ਅਨਫੋਲੋ ਕਰ ਦਿੰਦੇ ਫੋਲੋ YouTube 'ਤੇ ਸਬਸਕ੍ਰਾਈਬ ਕਰਕੇ ਕੁੜੀਆਂ ਵੀ ਅਨਸਬਸਕ੍ਰਾਈਬ ਕਰ ਦਿੰਦੇ। ਇੱਦਾਂ ਨਾ ਕਰਿਆ ਕਰੋ ਯਾਰ ਵੀਰਿਓ, this is not fair ਯਾਰ, ਸਪੋਰਟ ਕਰਿਆ ਕਰੋ। ਚਲੋ ਵੇਖਦੇ ਆਪਾਂ ਅੱਜ ਕੀ ਬਣਦਾ, ਤੇ ਕੋਈ ਨਹੀਂ, ਆਪੇ ਬਾਬਾ ਭਲੀ ਕਰੂ। ਲੈ ਯੋਗਾ ਚੱਲਦੀ ਹੈ, ਦੇਖੋ ਉਹ ਖਲੋ, ਮੈਂ ਤੁਹਾਨੂੰ ਕੋਲ ਜਾ ਕੇ ਵਿਖਾਉਂਦਾ ਯੋਗਾ। ਸੋਗਾ ਚੱਲ ਰਹੀ ਹੈ ਹਮਾਰੇ college ਮੇਂ ਯੋਗਾ। ਉਹ ਦੇਖੋ ਕ੍ਰਿਕਟ ਵਾਲੇ ਲੱਗੇ ਹੋਏ ਯੋਗਾ ਕਰਨ, ਲੈ ਸਟ੍ਰੈਚਿੰਗ ਚੱਲਣ ਡਈ ਉਹਨਾਂ ਦੀ। ਬਾਬਿਓ ਕਰੋ ਚੈੱਕ, ਮਹੀਨਾ ਮਹੀਨੇ ਬਾਅਦ ਆਇਆ, ਕਲਾਸ ਦਾ ਹਾਲ ਵੇਖ ਲਓ ਸਾਰੀ, ਵੇਖੋ ਬੇਸੂਰਤ ਕਰਤੀ ਸਾਰੀ। ਹੋਰ ਯਾਰ ਕੁੜੀ ਆਵੇ ਨਾ, ਲੈ ਬਲੈਕ ਬੋਰਡ ਤੇ ਵੇਖੋ ਆ ਸੁੱਟਿਆ ਇਹਨਾਂ ਨੇ, ਜਵਾਕ ਥੱਲੇ ਭੂੰਜੇ ਬਹਿੰਦੇ ਹੋਣੇ ਆ, ਵੇਖੋ ਕਿਦਾਂ ਕਾਪੀਆਂ ਖਿਲਾਰੀਆਂ। ਕੀ ਕਹਿ ਸਕਦੇ ਆ ਹੁਣ college ਵਾਲਿਆਂ ਦਾ, ਪਤਾ ਨਹੀਂ ਕੀ ਕੀ ਲਿਖਿਆ ਵਾ। ਤੇ ਬਾਬਿਓ ਆਪਾਂ ਨਾ ਥੋੜ੍ਹੇ ਦਿਨਾਂ ਤੱਕ ਨਵੇਂ ਚੈਨਲ ਤੇ ਵੀ, ਥੋੜ੍ਹੇ ਮਹੀਨਿਆਂ ਕੁ ਬਾਅਦ ਨਵੇਂ ਚੈਨਲ ਤੇ ਵੀ ਆਪਾਂ ਬਲੌਗ ਪਾਵਾਂਗੇ। ਮੈਂ ਕਿੰਨਾ ਸੋਹਣਾ ਲੱਗਣ ਡਿਆ ਓਏ, ਗੋਰਾ ਗੋਰਾ। ਤੇ ਚਲੋ ਕੋਈ ਨਹੀਂ, ਇਹ ਮੇਰੇ ਵੀ ਸਪੋਰਟ ਕਰਦੇ ਰਿਹਾ ਕਰੋ ਹਰ ਇੱਕ। ਤੇ ਜੇ ਤੇ ਵਲੌਗ ਵਧੀਆ ਲੱਗਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ। ਤੇ ਚਲੋ ਹੁਣ ਵੇਖਦੇ ਹਾਂ ਮੈਡਮ ਹੁੰਦੀ ਉਦੋਂ ਤੁਹਾਨੂੰ ਫਿਰ ਬਾਕੀ ਗੱਲਬਾਤ ਦੱਸਾਂਗੇ। ਗਾਇਸ ਕਰੋ ਚੈੱਕ, ਪ੍ਰੈਕਟੀਕਲ ਗੇੜੀ ਵੱਜਦੀ ਹੋਈ।
ਤੇ ਲਓ ਵੀ ਮਿੱਤਰੋ, ਅਸੀਂ ਪੇਪਰ ਦੇ ਆਏ, ਪ੍ਰੈਕਟੀਕਲ ਦੇ ਆਏ ਆ ਅੱਜ ਇੱਕ, ਤੇ ਬਾਕੀ ਥੋੜੇ ਦੇ ਆਏ ਆ, ਬਾਕੀ ਰਹਿ ਗਏ ਆ। ਤੇ ਹੁਣ ਅਸੀਂ ਚੱਲੇ ਆ ਭੱਠਾ ਭੱਠਾ ਸਾਹਿਬ ਨੂੰ। ਤੇ ਚਲੋ ਜਾਂਦੇ ਹੋਏ ਵੇਖਿਓ ਰਾਹ 'ਚ।
ਸੈਲਰੀ ਵਗੈਰਾ।
ਕੰਮ ਹੋਈ ਜਾਂਦੇ ਨੇ।
ਬਾਕੀ ਐਤਵਾਰ
ਚਲੋ ਬਾਕੀ ਤੁਹਾਨੂੰ ਪਹੁੰਚ ਕੇ ਵਿਖਾਉਂਦੇ ਆ ਟਿੱਬੀ ਸਾਹਿਬ, ਉਹ ਟਿੱਬੀ ਸਾਹਿਬ ਕਹਿੰਦਾ, ਭੱਠਾ ਸਾਹਿਬ ਪਹੁੰਚ ਕੇ ਵਿਖਾਉਂਦੇ ਆ।
ਸ਼ਨੀਵਾਰ ਵੀ ਹੈ ਜਾਂ
ਲਓ ਵੀ ਗਾਇਸ, ਪਹੁੰਚ ਚੁੱਕੇ ਆ ਭੱਠਾ ਸਾਹਿਬ। ਕਰੋ ਚੈੱਕ ਸੰਗਤ। ਉਹ ਕੰਮ ਹੋਈ ਜਾਂਦੇ ਨੇ, ਉਹ ਬਾਬਾ ਕਰੀ ਜਾਵੇ ਮਿਹਰ, ਕੰਮ ਹੋਈ ਜਾਂਦੇ ਨੇ। ਕਰੋ ਚੈੱਕ ਸੰਗਤ, ਉਹ ਦੇਖੋ ਕਿੰਨੀ ਦੂਰ ਦੂਰ ਤੱਕ ਆ। ਚਲੋ ਤੁਹਾਨੂੰ ਮਿਲਦੇ ਆ ਮੱਥਾ ਟੇਕਣ ਤੋਂ ਬਾਅਦ। ਕਰੋ ਅੰਦਰ ਦਾ ਕਿੰਨੀ ਸਜਾਵਟ ਕੀਤੀ ਹੋਈ ਹੈ। ਅੱਲਾ ਹੱਥ ਧੋਣੇ। ਜਾਣਤਾ ਇਹਦੇ ਨਾਲ ਦਾ ਹੀ ਹੈ। ਬਾਬਾ ਕਰੀ ਜਾਵੇ ਮਿਹਰ, ਕੰਮ ਹੋਈ ਜਾਂਦੇ ਨੇ।
ਪਰਿਵਾਰ ਸਾਡੇ ਤੋਂ ਦਿੱਤਾ ਗਿਆ। ਪਰਿਵਾਰ ਦਿੱਤਾ ਕਿ ਕੀ ਕਹਿੰਦਾ ਰਿਹਾ ਉੱਚੀ ਬੱਸਾ ਹੈ। ਮਾਈ ਜਾਣੀਆਂ ਰਾਤ ਵੇਲੇ ਛੇ ਤੋਂ ਅੱਠ ਘੱਟ ਜਥੇ ਦੇ ਉੱਤੇ ਹਾਜ਼ਰੀ ਭਰਨੀ ਹੈ ਮੀਆਂਪੁਰ। ਤੇ ਦੂਸਰੇ ਦਿਨ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਪਿੰਡ ਗੁੰਜੋਲੀ ਦੇ ਅੰਦਰ ਸਤਾਈ ਨੂੰ ਸਤਾਈ ਨੂੰ ਮੀਆਂਪੁਰ ਛੇ ਤੋਂ ਅੱਠ।
ਗਾਇਸ ਆ ਦੇਖੋ ਲੰਗਰ ਖਾਣਾ ਆ। ਤੇ ਗਾਇਸ ਆ ਦੇਖੋ ਕੌਣ ਮਿਲਿਆ ਸਾਨੂੰ, ਸਹਿਜ। ਸਹਿਜ ਓਏ, ਖੂਨਦਾਨ ਕਰਨਾ ਹੀ
ਸਾਰਾ ਨਹੀਂ ਫੋਨ ਹੈਗਾ, ਫੋਨ ਕਹਿ ਦੇਣਾ।
ਤੇਰੇ ਨਾਲ ਉਹ ਗੱਲ ਹੋਈ ਨਹੀਂ, ਇੱਕ ਕਢਾਉਣੀ ਦੋ ਲਵਾਉਣੀ। ਆ ਵੀ ਸਾਡੇ ਪਿੰਡ ਦੇ।
ਖੁਸ਼ਪ੍ਰੀਤ ਦੀ ਮੰਮੀ ਦਾ ਲਿਖ ਲੈ, ਤੇਰੀ ਮੰਮੀ ਕੋਲ ਫੋਨ ਨਹੀਂ ਹੈਗਾ। ਲੋਕਲ ਹੈ ਇਹ, ਉਹ ਇਹਨੂੰ ਕਰ ਫੇਮਸ ਦਿਮਾਗ ਨੂੰ।
ਗਾਇਸ ਗਾਇਸ ਵਾਲਾ ਹੈ ਗਾਇਸ।
ਅਨੀਤ ਨੂੰ ਵੀ ਲੈ।
ਗਾਇਸ, ਜੱਸਾ ਵੀ ਮਿਲ ਗਿਆ ਸਾਨੂੰ, ਕਰੋ ਚੈੱਕ, ਦੰਦ ਕੱਢਦਾ। ਉਹ ਆ ਵੀ ਲਿਖਿਆ ਹੋਇਆ ਹੱਥ ਤੇ।
ਜੱਸਾ।
ਸ਼ਦਾਈ ਆ ਇਹ। ਚਲੋ ਤੁਹਾਨੂੰ ਮਿਲਦੇ ਬਾਅਦ ਚੋਂ।
ਜਿਹੜੀ।